ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ, ਵਾਹਿਗੁਰੂ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਕਬੀਰ ਦਾਤਾ ਤਰਵਰ ਦਇਆ ਫਲ ਉਪਕਾਰੀ ਜੀਵੰਤ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਬੀਰ ਦਾਤਾ ਤਰਵਰ ਦਇਆ ਫਲ, ਇੱਥੇ ਵਿਸਰਾਮ ਹੈ। ਉਪਕਾਰੀ ਜੀਵੰਤ। ਪੰਖੀ ਚੱਲੇ ਦਿਸਾਵਰੀ ਬਿਰਖਾ ਸੁਫਲ ਫਲੰਤ।
ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਇ ਲਲਾਟ, ਮੁਕਤ ਪਦਾਰਥ ਪਾਈਐ ਠਾਕ ਨ ਅਵ ਘਟ ਘਾਟ। ਕਬੀਰ ਏਕ ਘੜੀ ਆਦਿ ਘਰੀ ਆਦਿ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਬੀਰ ਭਾਂਗ ਮਾਛੁਲੀ ਸੁਰਾਪਾਨ, ਜੋ ਜੋ ਪ੍ਰਾਨੀ ਖਾਹੇ। ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ।
ਹਾਂ, ਇਹ ਕੀਏ ਪਦ ਤੇ ਹੀ ਵਿਸਰਾਮ ਹੈ। ਤੀਰਥ ਵਰਤ ਨੇਮ ਕੀਏ ਤੇਰ ਸਭੈ ਰਸਾਤਲ ਜਾਹਿ।
ਨੀਚੇ ਲੋਇਨ ਕਰ ਰਹੋ,
ਜਾਹਿ, ਹਾਂ ਬਿੰਦੀ ਹੈ।
ਲੈ ਸਾਜਨ ਘਟ ਮਾਹੇ।
ਨੀਚੇ ਲੋਇਨ ਕਰ ਰਹੋ ਲੈ ਸਾਜਨ ਘਟ ਮਾਹਿ।
ਸਭ ਰਸ ਖੇਲੋ ਪੀਅਸੋ, ਕਿਸੀ ਲਖਾਵੋ ਨਾਹੇ। ਆਠ ਜਾਮ ਚੌਸਠ ਘਰੀ,
ਹਾਂ, ਚੌਸਠ ਸੱਠ ਜਿਹੜਾ ਨਾ ਥੋੜਾ ਕੱਸ ਕੇ ਇੱਥੇ ਬੋਲਣਾ। ਆਠ ਜਾਮ ਚੌਸਠ ਕਰ ਘਰੀ
ਨਿਰਖਤ ਰਹਿ ਜੀਉ। ਨੀਚੇ ਲੋਇਨ ਕਿਉ ਕਰੋ, ਸਭ ਘਟ ਦੇਖੋ ਪੀਓ। ਸੁਣ ਸਖੀ ਪੀਅ ਮਹਿ ਜੀਉ ਬਸੈ, ਜੀਅ ਮਹਿ ਬਸੈ ਕੇ ਪੀਓ। ਜੀਉ ਪੀਓ ਬੂਝੋ ਨਹੀਂ, ਬੂਝੋ ਨਹੀਂ ਘਾਟ ਮਹਿ ਜੀਉ ਕੇ ਪੀਓ।
ਬੂਝੋ ਨਹੀਂ।
ਕਬੀਰ ਬਾਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੇ। ਅਰਜ ਉਰਜ ਕੈ ਪਾਚ ਮੂਆ, ਚਾਰੋ ਬਿਦ ਮਾਹੇ। ਹਰ ਹੈ ਖਾਂਡ ਰੇਤ ਮਹਿ ਬਿਖਰੀ, ਹਾਥੀ ਚੁਣੀ ਨਾ ਜਾਏ।
ਹਾਂ, ਹਾਥੀ ਚੁਣੀ ਨਾ ਜਾਏ।
ਕਹਿ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੈ ਖਾਏ। ਕਬੀਰ ਜੋ ਤੁਹਿ ਸਾਧ ਪਿਰਮ ਕੀ, ਸੀਸ ਕਾਟ ਕਰ ਗੋਏ। ਖੇਲਤ ਖੇਲਤ ਹਾਲ ਕਰ, ਜੋ ਕਿਛ ਹੋਏ ਤਾ ਹੋਏ। ਕਬੀਰ ਜੋ ਤੁਹਿ ਸਾਧ ਪਿਰਮ ਕੀ, ਪਾਕੇ ਸੇਤੀ ਖੇਲ। ਕਾਚੀ ਸਰਸੋਂ ਪੇਲ ਕੈ, ਨਾ ਖਾਲ ਭਈ ਨਾ ਤੇਲ। ਢੂੰਡਤ ਡੋਲਹਿ ਅੰਧ ਗਤ, ਅਰ ਚੀਨਤ ਨਾਹੀ ਸੰਤ।
ਅਰ ਚੀਨਤ ਨਾਹੀ ਸੰਤ ਚੀਨਤ ਹੀ ਪਾਠ ਹੈ, ਆਰ ਚੀਨਤ ਨਾਹੀ ਸੰਤ।
ਕਹਿ ਨਾਮਾ ਕਿਉ ਪਾਈਐ ਬਿਨ ਭਗਤੁ ਭਗਵੰਤ। ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹਿਗੇ ਸਤ ਭਾਖੈ ਰਵਿਦਾਸ। ਕਬੀਰ ਜੋ ਗ੍ਰਿਹ ਕਰਹਿ ਤਾ ਧਰਮ ਕਰ, ਨਾਹੀ ਤਾ ਕਰ ਬੈਰਾਗ।
ਕਬੀਰ ਜੋ ਗ੍ਰਿਹ ਕਰਹਿ ਤਾ ਧਰਮ ਕਰ, ਇਥੇ ਵਿਸਰਾਮ, ਨਾਹੀ ਤਾ ਕਰ ਬੈਰਾਗ।
ਬੈਰਾਗੀ ਬੰਧਨ ਕਰੈ ਤਾ ਕੋ ਬਡੋ ਅਭਾਗ।
ਸ਼ਲੋਕ ਸੇਖ ਫਰੀਦ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੈ ਧਨ ਵਰੀ ਸਾਹੇ ਲਏ ਲਿਖਾਏ।
ਇਹ ਧਨ ਵਰੀ ਇਹ ਵੱਖਰਾ ਹੀ ਪਾਠ ਕਰਨਾ ਹੈ। ਕਈ ਸਿੰਘ ਧਨ ਧਨ ਵਰੀ ਇਕੱਠਾ ਕਹਿ ਜਾਂਦੇ ਹਨ। ਜੇਤ ਦਿਹਾੜੈ ਧਨ ਵਰੀ, ਇੱਥੇ ਵਿਸਰਾਮ, ਸਾਹੇ ਲਈ ਲਿਖਾਇ।
ਮਲਕ ਜੇ ਕੰਨੀ ਸੁਣੀਦਾ।
ਹਾਂ, ਮਲਕ ਪਦ ਤੇ ਯਮਕ ਲਾ ਦੇਣੀ ਹੈ। ਮਲਕ ਜੇ ਕੰਨੀ ਸੁਣੀ ਦਾ।
ਮੋਹ ਦੇਖਾਲੇ ਆਏ। ਜਿੰਦ ਨਿਮਾਣੀ ਕੱਢੀਐ ਹੱਡਾ ਕੂ ਕੜਕਾਏ।
ਹੱਡਾ ਕੂ ਕੜਕਾਏ।
ਸਾਹੇ ਲਿਖੇ ਨਾ ਚੱਲਣੀ।
ਸਾਹੇ ਲਿਖੇ ਨਾ ਚੱਲਣੀ।
ਸਾਹੇ ਲਿਖੇ ਨਾ ਚੱਲਣੀ ਜਿੰਦੂ ਕੂ ਸਮਝਾਏ। ਜਿੰਦ ਵਹੁਟੀ ਮਰਨ ਵਾਰ ਲੈ ਜਾਸੀ ਪ੍ਰਣਾਏ। ਆਪਣ ਹੱਥੀ ਜੋਲ ਕੈ ਕੈ ਗਾਲ ਲੱਗੈ ਧਾਇ। ਵਾਲਹੁ ਨਿੱਕੀ ਪੁਰ ਸਲਾਤ।
ਇਹ ਵਾਲਹੁ ਪੋਲਾ ਬੋਲਣਾ ਹੈ, ਵਾਲਹੁ ਨਿੱਕੀ ਪੁਰ ਸਲਾਤ, ਇਹ ਵੀ ਪਾਠ ਵੱਖਰਾ ਕਰਨਾ ਹੈ, ਪੁਰ ਸਲਾਤ ਇਕੱਠਾ ਨਹੀਂ ਕਹਿਣਾ ਹੈ।
ਵਾਲਹੁ ਨਿੱਕੀ ਪੁਰ ਸਲਾਤ ਕੰਨੀ ਨਾ ਸੁਣੀਆਏ। ਫਰੀਦਾ
ਕੰਨੀ ਨਾ ਸੁਣੀ ਆਏ।
ਫਰੀਦਾ ਕੀੜੀ ਪਵੰਦੀ ਖੜਾ ਨਾ ਆਪ ਮੁਹਾਏ।
ਹਾਂ, ਪਵੰਦੀ ਇਸ ਤਰ੍ਹਾਂ ਬੋਲਣਾ ਹੈ, ਪਵੰਦੀ। ਫਰੀਦਾ ਕੀੜੀ ਪਵੰਦੀ, ਇੱਥੇ ਵਿਸਰਾਮ, ਖੜਾ ਤੇ ਯਮਕ ਲਾ ਦੇਣੀ ਹੈ, ਨਾ ਆਪ ਮੁਹਾਏ।
ਫਰੀਦਾ ਕੀੜੀ ਪਵੰਦੀ ਖੜਾ ਨਾ ਆਪ ਮੁਹਾਏ। ਫਰੀਦਾ ਦਰ ਦਰਵੇਸੀ ਗਾਖੜੀ ਚੱਲਾਂ ਦੁਨੀਆ ਭੱਤ। ਬੰਨ ਉਠਾਈ ਪੋਟਲੀ ਕਿੱਥੈ ਵੰਝਾਂ ਘੱਤ।
ਭੱਤ ਘੱਤ ਇਹ ਥੋੜਾ ਜਿਹਾ ਕੱਸ ਕੇ ਬੋਲਣੇ ਹਨ ਪਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।